Congress ਦੇ ਕਿਸੇ ਵੀ ਕੌਂਸਲਰ ਨੇ ਕੋਈ ਵੀ ਵਾਰਡ ਦੇ ਵਿਕਾਸ ਦਾ ਕੰਮ ਨਹੀਂ ਕਰਾਇਆ।
ਅੱਜ ਜਿੱਥੇ Punjab ਦੇ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਇੱਕ ਵੱਡੀ ਸੜਕ ਦੀ ਸ਼ੁਰੂਆਤ ਕੀਤੀ ਹੈ।
ਅੱਜ ਅਸੀਂ ਹੁਣ ਦੁਬਾਰਾ ਤੋਂ ਸਟਾਰਟ ਕਰਕੇ ਪਬਲਿਕ ਵਾਸਤੇ, ਪਬਲਿਕ ਦੇ ਸੁੱਖ ਸਹੂਲਤਾਂ ਵਾਸਤੇ ਅਸੀਂ ਦੁਬਾਰਾ ਤੋਂ ਨਵੀਂ ਬਣਾਉਣ ਜਾ ਰਹੇ ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਉਪਰਾਲਾ ਜੋ ਵਾਰਡ ਨੰਬਰ 90 ਸਿਲਵਰ ਸਪੂਨ ਤੋਂ ਲੈ ਕੇ ਛੋਟੀ ਪੁਲੀ ਤੱਕ ਜਿਹੜਾ ਸੀਵਰੇਜ ਦਾ ਕੰਮ ਕਰਾ ਕੇ ਸੜਕ ਬਣਾਈ ਜਾ ਰਹੀ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਚੌਧਰੀ ਮਦਨ ਲਾਲ ਬੱਗਾ ਜੀ ਦੁਆਰਾ ਕੀਤਾ ਜਾ ਰਿਹਾ ਹੈ। ਮੈਂ ਆਪਣੇ ਵੱਲੋਂ ਤੋਂ, ਮਹੱਲਾ ਨਿਵਾਸੀ ਵੱਲੋਂ ਤੇ ਵਾਰਡ ਨੰਬਰ 90 ਦੇ ਪੂਰੇ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ। ਤੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਿਛਲੀਆਂ ਸਰਕਾਰਾਂ Congress ਦੀਆਂ, ਜਿਹਨਾਂ ਦੀ Congress ਦੇ ਇਹਨਾਂ ਦੇ ਇੱਕ ਹਾਊਸ ਸੀਗਾ ਤੇ ਇਹਨਾਂ ਦੇ ਕੌਂਸਲਰ ਸੀਗੇ, ਤੇ Congress ਦੇ ਕਿਸੇ ਵੀ ਕੌਂਸਲਰ ਨੇ ਕੋਈ ਵੀ ਵਾਰਡ ਦੇ ਵਿਕਾਸ ਦਾ ਕੰਮ ਨਹੀਂ ਕਰਾਇਆ। ਸਾਡੇ ਚੌਧਰੀ ਮਦਨ ਲਾਲ ਬੱਗਾ ਜੀ ਦੇ ਆਂਦੇ ਪਹਿਲੇ ਆਧਾਰ ਤੇ 16 ਦੇ 16 ਵਾਰਡਾਂ ਦੇ ਵਿੱਚ ਕੰਮ ਕਰਾਏ ਜਾ ਰਹੇ ਨੇ। ਸਾਡੀ Aam Aadmi Party ਨੇ ਜੋ ਪਰਿਵਾਰਿਕ ਤੌਰ ਤੇ ਇੱਕ ਬਾਬਾ ਬੋਹੜ ਆਪਣੇ ਪਰਿਵਾਰ ਨੂੰ ਸਾਂਭਦਾ ਵਾ, ਉਸੇ ਤਰੀਕੇ ਨਾਲ Aam Aadmi Party ਨੇ ਸਾਡੇ ਨਾਰਥ ਹਲਕੇ ਵਿੱਚ ਇੱਕ ਬਾਬਾ ਬੋਹੜ ਭੇਜਿਆ ਹੈ, ਜੋ ਕਿ ਚੌਧਰੀ ਮਦਨ ਲਾਲ ਬੱਗਾ ਜੀ ਨੇ। ਉਹਨਾਂ ਨੇ 16 ਦੇ 16 ਵਾਰਡਾਂ ਸਾਂਭੀਆਂ ਨੇ, 16 ਵਾਰਡਾਂ ਵਿਕਾਸ ਹੋ ਰਹੇ ਨੇ, ਰੋਜ਼ ਉਦਘਾਟਨ ਕੀਤੇ ਜਾ ਰਹੇ ਨੇ। ਤੇ ਤੁਸੀਂ ਰੋਜ਼ ਪਹੁੰਚਦੇ ਹੀ ਉਸ ਜਗ੍ਹਾ ਤੇ, ਤੁਸੀਂ ਦੇਖਦੇ ਹੀ ਹੋ ਕਿ ਉਦਘਾਟਨ ਤਿੰਨ ਤਿੰਨ ਚਾਰ ਚਾਰ ਦੇ ਉਦਘਾਟਨ ਹੋ ਰਹੇ ਨੇ। ਮੈਂ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਚੌਧਰੀ ਮਦਨ ਲਾਲ ਬੱਗਾ ਜੀ ਦਾ, ਤੇ ਇਸੇ ਤਰੀਕੇ ਨਾਲ ਉਪਰਾਲੇ ਹੁੰਦੇ ਰਹਿਣਗੇ। ਧੰਨਵਾਦ।
ਔਰ 92 ਦੇ ਵਿੱਚ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਉਦਘਾਟਨ ਕੀਤਾ ਜਾ ਰਿਹਾ, ਜੋ ਉੱਥੇ ਸੰਧੂ ਸਾਹਿਬ ਆ, ਕੌਂਸਲਰ ਸਾਹਿਬ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸੰਧੂ ਸਾਹਿਬ ਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਵਾਰਡ ਨੰਬਰ 91 ਦੇ ਵਿੱਚ ਉਦਘਾਟਨ ਕੀਤਾ ਜਾ ਰਿਹਾ ਸਰ?
ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਵੀ ਤੁਸੀਂ ਸਾਰੀ ਕਵਰੇਜ ਕਰਨ ਆਏ ਹੋ, ਜਿਹੜੀ ਇਲਾਕੇ ਦੀ ਡਿਵੈਲਪਮੈਂਟ ਹੈ ਇਹ ਲੋਕਾਂ ਤੱਕ ਤੁਸੀਂ ਪਹੁੰਚਾਉਂਦੇ ਹੋ। ਚੌਧਰੀ ਮਦਨ ਲਾਲ ਬੱਗਾ ਜੀ ਵਿਕਾਸ ਪੁਰਸ਼, ਜਿਨ੍ਹਾਂ ਨੇ ਲੁਧਿਆਣੇ ਦੀ ਲੁਧਿਆਣਾ ਨਾਰਥ Punjab ਦੇ ਸਭ ਤੋਂ ਵਧੀਆ ਏਰੀਆ ਵਿੱਚ ਬਣਾਉਣ ਦਾ ਤਹੀਆ ਚੱਕਿਆ ਹੋਇਆ। ਔਰ ਧੰਨਵਾਦ ਹੈ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਯੋਗ ਅਗਵਾਈ 'ਚ Punjab ਤਰੱਕੀ ਕਰ ਰਿਹਾ। ਔਰ ਕੌਂਸਲਰ ਗੁਰਪਿੰਦਰ ਕੌਰ ਸੰਧੂ ਵਾਰਡ ਨੰਬਰ 91, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਆਸ਼ੀਰਵਾਦ ਹੈ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਡਿਵੈਲਪਮੈਂਟ ਦੇ ਅੱਜ ਬੁੱਢੇ ਨਾਲੇ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ। ਇਹ ਜਦੋਂ ਮੇਰੇ ਖਿਆਲ 'ਚ ਜਦੋਂ ਮੇਰੀ ਹੋਸ਼, ਇੱਕ ਵਾਰੀ ਪਹਿਲਾਂ ਸੜਕ ਬਣੀ ਸੀ ਅੱਜ ਤੋਂ 20-25 ਸਾਲ ਪਹਿਲਾਂ, ਉਸ ਤੋਂ ਬਾਅਦ ਸੜਕ ਕਦੇ ਬਣੀ ਨਹੀਂ ਸੀ। ਇਹ ਸੜਕ ਅੱਜ ਦੁਬਾਰਾ ਬਣਨ ਜਾ ਰਹੀ ਹੈ। ਇਹ ਸੜਕ ਨੂੰ ਤੁਸੀਂ ਸੜਕ ਨਹੀਂ ਕਹਿ ਸਕਦੇ, ਇਹ ਸੜਕ ਨੂੰ ਤੁਸੀਂ ਐਂਬੂਲੈਂਸ ਰੋਡ ਕਹਿ ਸਕਦੇ ਹੋ, ਕਿਉਂਕਿ ਇਹ ਸੜਕ ਸਿੱਧੀ DMC hospital ਨੂੰ ਜਾਂਦੀ ਹੈ। ਜ਼ਿੰਦਗੀ ਨੂੰ ਬਚਾਉਣਾ ਸਭ ਤੋਂ ਵੱਡੀ ਗੱਲ ਹੈ। ਚੌਧਰੀ ਮਦਨ ਲਾਲ ਬੱਗਾ ਜੀ ਨੇ ਅੱਜ ਜਿੱਥੇ Punjab ਦੇ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਇੱਕ ਵੱਡੀ ਸੜਕ ਦੀ ਸ਼ੁਰੂਆਤ ਕੀਤੀ ਹੈ, ਜਿਹੜੀ ਰੇਲਵੇ ਲਾਈਨ ਪੁਲ ਤੋਂ ਸ਼ੁਰੂ ਹੋ ਕੇ ਛੋਟੀ ਪੁਲੀ ਤੱਕ ਬਣੇਗੀ, ਉਸ ਤੋਂ ਅੱਗੇ ਵਾਲੀ ਜਿਹੜੀ ਵੱਡੀ ਪੁਲੀ ਤੱਕ ਬਣ ਚੁੱਕੀ ਹੈ। ਇਹ ਸਿੱਧੀ ਸੜਕ ਜਿਹੜੀ DMC hospital ਤੱਕ ਜਾਏਗੀ, ਜਿਹਦੇ ਨਾਲ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਦਾ ਜਿਹੜਾ ਟਾਈਮ ਬਹੁਤ ਵੇਸਟ ਹੁੰਦਾ ਸੀਗਾ। ਇੱਕ ਤਰ੍ਹਾਂ ਇੱਕ ਲਾਈਫ ਲਾਈਨ ਪੁਲੀ ਹੈ ਇਹ ਵਾਲੀ ਰੋਡ ਹੈ। ਇਹਦੇ ਨਾਲ ਬੱਚੇ ਬਹੁਤ ਵੱਡੇ, ਜਿਵੇਂ ਆਰੀਆ ਕਾਲਜ, KVM, IPS school ਹੈ, ਗ੍ਰੀਨਲੈਂਡ ਹੈ, ਸਾਰੇ ਸਕੂਲਾਂ ਦੇ ਬੱਚੇ ਇੱਥੋਂ ਨਿਕਲ ਕੇ ਜਾਂਦੇ ਨੇ। ਸ਼ਮਸ਼ਾਨ ਘਾਟ ਨੂੰ ਵੀ ਮੇਨ ਇਹ ਵਾਲੀ ਰੋਡ ਜਾਂਦੀ ਹੈ, ਸਿਵਲ ਲਾਈਨ ਨੂੰ ਵੀ ਮੇਨ ਰੋਡ ਜਾਂਦੀ ਹੈ।
ਇਹ ਰੋਡ ਬਹੁਤ ਜ਼ਰੂਰੀ ਸੀ। ਲੁਧਿਆਣੇ ਦਾ ਮੈਕਸਿਮਮ ਟ੍ਰੈਫਿਕ ਇਸ ਰੋਡ ਤੇ ਡਾਇਵਰਟ ਹੁੰਦਾ। ਜੇ ਇਹ ਰੋਡ ਆ ਤੁਸੀਂ ਦੇਖੋ ਜੇ ਬੰਦ ਕਰ ਦਈਏ ਤਾਂ ਅੱਜ ਲੁਧਿਆਣਾ ਫਰੀਜ਼ ਹੋ ਜਾਂਦਾ। ਇਸ ਕਰਕੇ ਇਸ ਟ੍ਰੈਫਿਕ ਨੂੰ ਡਾਇਵਰਟ ਕਰਨ ਵਾਸਤੇ ਦਿਲ ਦੀਆਂ ਗਹਿਰਾਈਆਂ ਤੋਂ ਚੌਧਰੀ ਮਦਨ ਲਾਲ ਬੱਗਾ ਜੀ ਦਾ, ਅਮਨ ਬੱਗਾ ਜੀ ਦਾ, ਗੌਰਵ ਬੱਗਾ ਜੀ ਦਾ ਧੰਨਵਾਦ ਹੈ ਵੀ ਜਿਨ੍ਹਾਂ ਨੇ।
ਤੁਸੀਂ ਵੀ Congress ਦੇ ਵਿੱਚ ਰਹੇ ਹੋ, ਉਸ ਵੇਲੇ ਕੀ ਇੱਥੇ ਦਾ ਨਿਰਮਾਣ ਸੀ? ਤੁਸੀਂ Congress ਨੂੰ ਛੱਡ ਕੇ Aam Aadmi Party 'ਚ ਆਏ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਫੀਲ ਹੋ ਰਿਹਾ?
ਬੜੀ ਵਧੀਆ ਡਿਵੈਲਪਮੈਂਟ ਹੈ ਜੀ। Congress ਦੇ ਟਾਈਮ ਦੇ ਵਿੱਚ ਵੀ ਦੇਖੋ 650 ਕਰੋੜ ਰੁਪਏ ਦਾ ਪ੍ਰੋਜੈਕਟ ਆਇਆ। ਸਿਰਫ ਮੈਂ ਤਾਂ ਸੋਚ ਦੀ ਗੱਲ ਕਰਦਾ, ਚੌਧਰੀ ਮਦਨ ਲਾਲ ਬੱਗਾ ਜੀ ਦੀ ਸੋਚ ਕਿੱਡੀ ਵਧੀਆ। ਉਹਨਾਂ ਨੇ ਪ੍ਰੋਜੈਕਟ ਨੂੰ ਰੋਕਿਆ ਨਹੀਂ, ਪ੍ਰੋਜੈਕਟ ਨੂੰ ਤੇਜ਼ ਕੀਤਾ ਵੀ ਜੇ ਸਰਕਾਰ ਦਾ ਪੈਸਾ ਆਇਆ ਹੋਇਆ ਉਹ ਲੈਪਸ ਹੋ ਕੇ ਵਾਪਸ ਨਾ ਚਲਾ ਜਾਵੇ। ਉਹਨਾਂ ਦੀ ਸੋਚ ਪਾਰਟੀ ਵਾਰਡ ਦੇ ਉੱਪਰ ਹੈ।
Congress ਨੂੰ ਛੱਡਣ ਦਾ ਕਾਰਨ ਕੀ ਸੀ?
Congress ਨੂੰ ਛੱਡਣ ਦਾ ਕੋਈ ਵੱਡਾ ਕਾਰਨ ਨਹੀਂ ਸੀ। ਚੌਧਰੀ ਮਦਨ ਲਾਲ ਜੀ ਦੀ ਜਿਹੜੀ ਡਿਵੈਲਪਮੈਂਟ ਹੈ, ਵਧੀਆ ਸੋਚ ਹੈ, ਉਹਦੇ ਨਾਲ ਆਪਾਂ ਇਹਨਾਂ ਦੀ ਸੋਚ ਨਾਲ ਚੱਲੇ ਹਾਂ। ਔਰ ਬੱਗਾ ਜੀ ਨੇ ਜੋ ਸਾਡੇ ਏਰੀਆ ਦੀ ਡਿਵੈਲਪਮੈਂਟ ਕਰਦੇ ਪਏ ਨੇ, ਮੈਂ ਬਹੁਤ ਖੁਸ਼ ਨਸੀਬ ਆ ਵੀ ਮੈਂ ਪਾਰਟੀ ਜੁਆਇਨ ਕੀਤੀ ਹੈ ਇਹਨਾਂ ਦੇ ਨਾਲ ਸਹਿਯੋਗ। ਨਾਲੇ ਪਾਰਟੀ ਦਾ ਸੇਵਾ ਵਾਸਤੇ ਹੁੰਦੀ ਹੈ ਜੀ। ਸੇਵਾ ਦਾ ਮੁਹਿੰਮ ਪਹਿਲਾਂ ਵੀ ਸੀਗਾ ਮੋਟਿਵ ਵੀ ਸੇਵਾ ਕਰਾਂਗੇ, ਹੁਣ ਵੀ ਮੋਟਿਵ ਸਿਰਫ ਸੇਵਾ। ਨਾ ਤਾਂ ਪਹਿਲਾਂ ਕਦੇ ਪੈਸੇ ਦਾ ਰੁਝਾਨ ਰਿਹਾ ਵੀ ਪੈਸੇ ਕਮਾਉਣੇ ਆ, ਨਾ ਹੁਣ ਰੁਝਾਨ ਹੈ, ਸਿਰਫ ਸੇਵਾ ਦਾ ਮੋਟਿਵ ਹੈ। ਬੱਗਾ ਜੀ ਨਾਲ ਰਲ ਕੇ।
ਲੋਕਾਂ ਦਾ ਕਿੱਦਾਂ ਪਿਆਰ ਮਿਲ ਰਿਹਾ ਵਾ ਇਸ ਪਾਰਟੀ ਦੇ ਵਿੱਚ?
ਪਿਆਰ ਤੁਹਾਡੇ ਸਾਹਮਣੇ ਹੈ ਜੀ, ਪਿਆਰ ਹੀ ਹੈ ਸਾਰਾ। ਦੇਖੋ ਸਾਰਾ ਵਾਰਡ, ਸਾਰਾ ਇਲਾਕਾ ਨਾਲ ਖੜਾ। ਏਰੀਏ ਦਾ ਖੁਸ਼ ਨਸੀਬ ਆ ਵੀ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ। ਸਾਡੇ ਏਰੀਏ ਦੇ ਵਿੱਚ ਸਿਰਫ ਇੱਕ ਵਰਮਾ ਸ਼ਰਮਾ ਕਲੋਨੀ ਹੈ ਜਿਹਦੀਆਂ ਸੜਕਾਂ ਦਾ ਜਿਹੜਾ ਕੱਚਾ ਰਹਿ ਕੇ, ਜਿਨ੍ਹਾਂ ਦਾ ਉਹ ਵੀ ਟੈਂਡਰ ਲੱਗਿਆ ਹੋਇਆ। ਉਸ ਤੋਂ ਬਿਨਾਂ ਵਾਰਡ ਨੰਬਰ 91 ਦੇ ਵਿੱਚ ਆਉਣ ਵਾਲੇ 1-1.5 ਮਹੀਨੇ ਦੇ ਵਿੱਚ ਇੱਕ ਵੀ ਸੜਕ ਕੱਚੀ ਨਹੀਂ ਹੋਏਗੀ। ਸਾਰੀਆਂ ਸੜਕਾਂ ਸੀਮਟ ਵਾਲੀਆਂ ਲੋਕਾਂ ਵਾਲੀਆਂ ਬਣਾ ਕੇ, ਸੀਵਰੇਜ, ਪਾਣੀ, ਲਾਈਟਾਂ ਸਾਰੇ ਜਿੰਨਾ ਇੱਥੇ ਸੁਪਰ ਸੈਕਸ਼ਨ ਦਾ ਕੰਮ ਹੋਇਆ, ਤਕਰੀਬਨ ਮੇਰੇ ਖਿਆਲ ਦੇ ਵਿੱਚ 20 ਤੋਂ 25 ਕਰੋੜ ਰੁਪਈਆ ਇਸ ਏਰੀਏ ਵਿੱਚ ਲੱਗਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਚੌਧਰੀ ਮਦਨ ਲਾਲ ਬੱਗਾ ਜੀ ਨੇ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਸਾਡਾ ਵਾਰਡ ਤਰੱਕੀ ਕਰ ਰਿਹਾ, ਸਾਡਾ ਨਾਰਥ ਹਲਕਾ ਤਰੱਕੀ ਕਰ ਰਿਹਾ ਜੀ।
ਤੁਸੀਂ ਦੇਖ ਰਹੇ SMZ news channel, ਮੈਂ ਵਿਪਨ ਅਰੋੜਾ। ਅੱਜ ਵਾਰਡ ਨੰਬਰ 91 92 ਦਾ ਉਦਘਾਟਨ ਕੀਤਾ ਜਾ ਰਿਹਾ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ। ਅਸੀਂ ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਵਾਰਡ ਨੰਬਰ 91 92 ਦਾ ਉਦਘਾਟਨ ਕੀਤਾ ਜਾਣਾ, ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜੀ ਬੁੱਢੇ ਨਾਲੇ ਦੇ ਨਾਲ ਲੱਗਦੀ ਸੜਕ ਦਾ ਉਦਘਾਟਨ ਅੱਜ ਡਿਵੈਲਪਮੈਂਟ ਕਿੰਗ ਸਾਡੇ ਇਲਾਕੇ ਦੇ ਐਮਐਲਏ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਤਹਿ ਦਿਲੋਂ ਵਾਰਡ ਨੰਬਰ 91 92 ਦੇ ਨਿਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਸੜਕ ਦੀ ਜਿਹੜੀ ਡਿਮਾਂਡ ਸੀਗੀ ਕਈ ਸਾਲਾਂ ਤੋਂ ਸੀ। ਪਿਛਲੀਆਂ ਸਰਕਾਰਾਂ 'ਚ ਇਸ ਸੜਕ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਜਿਹੜਾ ਕਿ ਰਸਤਾ ਆਪਣੇ ਜਲੰਧਰ ਬਾਈਪਾਸ ਤੋਂ ਲੈ ਕੇ ਸਿੱਧਾ ਹੀ ਡੀਐਮਸੀ ਸਾਰੇ ਜਾਂਦਾ ਹੈ ਬੋਵਾਲ ਤੱਕ। ਇਧਰੋਂ ਕਾਲਜ ਦਾ ਰਸਤਾ ਵੀ ਹੈਗਾ ਤੇ ਹਸਪਤਾਲਾਂ ਦਾ ਵੀ ਰਸਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਚੌਧਰੀ ਮਦਨ ਲਾਲ ਬੱਗਾ ਜੀ ਦਾ, ਆਪਣੇ ਐਮਐਲਏ ਸਾਹਿਬ ਦਾ, ਜਿਹੜੇ ਕਿ ਇਸ ਸੜਕ ਦੀ ਅੱਜ ਮਹੂਰਤ ਕਰਕੇ ਲੋਕਾਂ ਨੂੰ ਇਹ ਸੜਕ ਦਾ ਬਣਵਾ ਕੇ ਅਰਪਣ ਕਰਨਗੇ।
ਸਰ, ਇਸ ਸੜਕ ਦਾ ਨਿਰਮਾਣ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਬਹੁਤ ਚੰਗੀ ਗੱਲ ਆ, ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰਾ ਰਹੇ ਨੇ ਮਹੱਲੇ ਦੇ ਵਿੱਚ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਰੋਡ ਸਾਡੇ ਬਹੁਤ ਵਧੀਆ ਬਣ ਰਹੇ ਸਾਡੇ ਮਹੱਲੇ ਦੇ ਵਿੱਚ, ਸਾਡੀ ਗਲੀਆਂ ਦੇ ਵਿੱਚ ਸਾਰਾ ਵਧੀਆ ਕੰਮ ਹੋ ਰਿਹਾ ਹੈ।
ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਅਗਵਾਈ ਦੇ ਵਿੱਚ ਬਹੁਤ ਹੀ ਸਲਾਹੁਣਯੋਗ ਕੰਮ ਹੋ ਰਹੇ ਨੇ ਤੇ ਜਿੰਨੇ ਵੀ ਅੱਜ ਦੀ ਟਾਈਮ ਦੇ ਵਿੱਚ ਇਹ ਸਰਕਾਰ ਦੇ ਵਿੱਚ ਜੋ ਵੀ ਕੰਮ ਹੋ ਰਹੇ ਨੇ, ਇਹ ਸਾਰਾ ਸ਼੍ਰੇਅ Aam Aadmi Party ਤੇ ਚੌਧਰੀ ਮਦਨ ਲਾਲ ਬੱਗਾ ਦੀ ਟੀਮ ਨੂੰ ਜਾਂਦਾ ਹੈ। ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਸਾਰੀ ਟੀਮ ਦਾ, ਜੋ ਕਿ ਇਹ ਸਾਰੇ ਇਲਾਕੇ ਦਾ ਇਹ ਇੰਪਰੂਵਮੈਂਟ ਹੋ ਰਹੀ ਹੈ, ਸਾਰੇ ਰੋਡਾਂ ਦੀ ਇੰਪਰੂਵਮੈਂਟ ਹੋ ਰਹੀ ਹੈ। ਆ ਨਾਲੇ ਦਾ ਕੰਮ ਵੀ ਇਹਨਾਂ ਨੇ ਦੇਖੋ ਐਮਐਲਏ ਸਾਹਿਬ ਨੇ ਕਿੰਨਾ ਜੋਰਾਂ ਸ਼ੋਰਾਂ ਨਾਲ ਚੱਕਿਆ। ਜਿੰਨੀਆਂ ਸਰਕਾਰਾਂ ਆਈਆਂ, Congress ਆਈ, ਅਕਾਲੀ ਆਈ, 10 10 12 12 ਸਾਲ ਕੱਢਤੇ, ਠੀਕ ਹੈ ਨਾ, ਕਿਸੇ ਨੇ ਕੰਮ ਨਹੀਂ ਚੱਕਿਆ, ਕਿਸੇ ਨੇ ਟੌਪਿਕ ਨਹੀਂ ਚੱਕਿਆ, ਠੀਕ ਹੈ ਨਾ। ਨਾਲੇ ਦਾ ਫਸਟ ਸਾਲ, ਪਹਿਲੇ ਸਾਲ ਦੇ ਵਿੱਚ ਹੀ Congress ਸਰਕਾਰ ਨੇ ਐਮਐਲ ਆਪਣੇ ਜੋ ਮਦਨ ਲਾਲ ਬੱਗਾ ਜੀ ਨੇ, ਠੀਕ ਹੈ ਨਾ, ਸੌਰੀ ਮੈਂ ਥੋੜਾ ਮਿਸਟੇਕ ਹੋ ਗਈ, Aam Aadmi Party ਦੇ ਜਿਹੜੇ ਐਮਐਲਏ ਸਾਹਿਬ ਹਨ ਚੌਧਰੀ ਮਦਨ ਲਾਲ ਬੱਗਾ ਜੀ ਦੇ ਰਹਿਨੁਮਾਈ 'ਚ ਪਹਿਲੇ ਸਾਲ ਦੇ ਵਿੱਚ ਹੀ ਆਮ ਦਾ ਕੰਮ ਸ਼ੁਰੂ ਹੋ ਗਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਵਾਰਡ ਨੰਬਰ 83 ਤੇ 90 ਦੀ ਜਿਹੜੀ ਸੜਕ ਜਾਂਦੀ ਸੀਗੀ, ਉਹਦੇ ਵਿੱਚ ਪਾਣੀ ਦੀ ਕਾਫੀ ਦਿੱਕਤ ਸੀਗੀ ਤੇ ਮਹੱਲਾ ਨਿਵਾਸੀ ਜਾ ਕੇ ਮਿਲੇ ਕਿ ਜਦੋਂ ਬਾਰਿਸ਼ਾਂ ਹੁੰਦੀਆਂ ਤੇ ਅਸੀਂ 2-2 ਘੰਟੇ ਘਰੋਂ ਬਾਹਰ ਨਹੀਂ ਨਿਕਲ ਸਕਦੇ, ਇੰਨਾ ਪਾਣੀ ਖੜ ਜਾਂਦਾ। ਤੇ ਬੱਗਾ ਜੀ ਨੇ ਉਹਨਾਂ ਨੂੰ ਵਾਅਦਾ ਕੀਤਾ ਸੀਗਾ ਕਿ ਮਈ ਦੇ ਵਿੱਚ ਤੁਹਾਡਾ ਕੰਮ ਹੋ ਜਾਏਗਾ, ਜਦ ਕਿ 4 ਦਿਨ ਬਾਅਦ ਹੀ ਅਪ੍ਰੈਲ ਦੇ ਵਿੱਚ ਹੀ ਕੰਮ ਸ਼ੁਰੂ ਕਰਾ ਦਿੱਤਾ ਵਾ। ਅੱਜ ਸੀਵਰੇਜ ਦਾ ਉਦਘਾਟਨ ਕਰ ਦਿੱਤਾ ਹੈ ਤੇ ਸੀਵਰੇਜ ਪਾ ਕੇ ਤੇ ਰੇਨ ਵਾਟਰਿੰਗ ਸਿਸਟਮ ਲਗਵਾ ਕੇ ਜਿਹੜਾ ਕਿ ਪਾਣੀ ਦੀ ਸਮੱਸਿਆ ਉਹ ਖਤਮ ਹੋ ਜਾਏਗੀ। ਉਸ ਤੋਂ ਬਾਅਦ ਸੀਵਰੇਜ ਪੈਣ ਤੋਂ ਬਾਅਦ ਇਹ ਸੜਕ ਬਣ ਜਾਏਗੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਚੌਧਰੀ ਮਦਨ ਲਾਲ ਬੱਗਾ ਜੀ ਦਾ ਤੇ ਨਾਰਥ ਦੀ ਜਨਤਾ ਦਾ, ਜਿਨ੍ਹਾਂ ਨੇ ਇੱਦਾਂ ਦਾ ਵਿਕਾਸ ਪੁਰਸ਼ ਐਮਐਲਏ ਚੁਣ ਕੇ ਸਾਨੂੰ ਦਿੱਤਾ।
ਅੱਜ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ 91 92 ਦਾ ਉਦਘਾਟਨ ਕੀਤਾ ਜਾ ਰਿਹਾ, ਸੜਕ ਦਾ ਨਿਰਮਾਣ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਦੀ ਗੱਲ ਹੈ ਜੀ। ਤਕਰੀਬਨ ਸਾਰੇ ਸ਼ਹਿਰ ਦਾ ਇਸ ਰੋਡ ਤੋਂ ਲੰਘਣਾ ਹੁੰਦਾ ਤੇ ਸਾਰੇ ਸ਼ਹਿਰ ਨੂੰ ਇਹੀ ਸੜਕ ਜੋੜਦੀ ਹੈ, ਚਾਹੇ ਉਹ ਕਿਸੇ ਨੇ ਹੈਬੋਵਾਲ ਜਾਣਾ ਹੋਵੇ, ਹਮੜਾ ਰੋਡ ਜਾਣਾ ਹੋਵੇ, ਜੱਸੀਆਂ ਰੋਡ ਤੇ ਜਾਣਾ ਹੋਵੇ, ਤੇ ਸਾਰੇ ਲੋਕਾਂ ਲਈ ਬੜੀ ਖੁਸ਼ੀ ਦਾ ਪਲ ਹੈ ਜੀ। ਔਰ ਉਹਨਾਂ ਨੂੰ ਬੜਾ ਹੀ ਜਦੋਂ ਅੱਜ ਤੋਂ ਬਾਅਦ ਇਸ ਸੜਕ ਤੋਂ ਕ੍ਰੋਸ ਕਰਨਗੇ, ਉਹਨਾਂ ਨੂੰ ਬੜਾ ਹੀ ਆਨੰਦ ਮਹਿਸੂਸ ਹੋਊਗਾ ਇਸ ਸੜਕ ਤੋਂ ਲੰਘਣ ਤੇ ਜੀ। ਤੇ ਅਸੀਂ ਧੰਨਵਾਦੀ ਹਾਂ ਚੌਧਰੀ ਮਦਨ ਲਾਲ ਬੱਗਾ ਜੀ ਦੇ, ਜਿਨ੍ਹਾਂ ਦੇ ਉਪਰਾਲੇ ਨਾਲ ਇਹ ਸਾਰਾ ਕੰਮ ਹੋਣ ਜਾ ਰਿਹਾ।
ਇਹ ਨਿਰਮਾਣ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਸੜਕ ਦਾ ਹੋ ਰਿਹਾ?
ਅੱਜ ਜਿਹੜੀ ਓਪਨਿੰਗ ਹੋ ਰਹੀ ਹੈ ਜੀ, ਉਹ ਓਪਨਿੰਗ ਇਸ ਪੁਲੀ ਤੋਂ ਲੈ ਕੇ ਤਕਰੀਬਨ ਅੱਗੇ ਛੋਟੀ ਪੁਲੀ ਤੱਕ ਹੋ ਰਹੀ ਹੈ।
ਕਿੰਨੇ ਕੁ ਲੱਖ ਦੀ ਨਿਰਮਾਣ ਨਾਲ ਹੋ ਰਿਹਾ, ਕੁਛ ਪਤਾ?
ਇਹ ਸਾਰਾ ਵੱਡਾ ਕੰਮ ਹੈ ਜੀ, ਉਹਦੇ ਵਿੱਚੋਂ ਜੋ ਸੀਰੀਅਲ ਵਾਈਜ਼ ਹੈ, ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੰਮ ਹੋਣ ਜਾ ਰਿਹਾ, ਉਹ ਸਾਰੀ ਜਾਣਕਾਰੀ ਕਾਰਪੋਰੇਸ਼ਨ ਦੇ ਅਫਸਰਾਂ ਕੋਲ ਹੈ।
ਅੱਗੋਂ ਆਉਣ ਵਾਲੇ ਇਲੈਕਸ਼ਨਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੀ?
ਇਲੈਕਸ਼ਨਾਂ ਦੀ ਤਿਆਰੀ ਮੈਂ ਤੇ ਹਮੇਸ਼ਾ ਇਹੀ ਗੱਲ ਕਹਿਣਾ ਜੀ ਬਈ ਇਲੈਕਸ਼ਨ ਜਦੋਂ ਆਉਣਗੇ, ਉਹ ਸਾਰਾ ਸਿਸਟਮ ਉਦੋਂ ਚੱਲਦਾ ਰਹੂਗਾ, ਪਰ ਜਿਹੜਾ ਐਮਐਲਏ ਦੇ ਇਲੈਕਸ਼ਨ ਤੋਂ ਬਾਅਦ ਆਪਣੇ ਬੱਗਾ ਜੀ ਜੋ ਸ਼ਹਿਰ ਦੀ ਨੁਹਾਰ ਬਦਲ ਰਹੇ। ਆਪਾਂ ਗੱਲ ਕਰੀਏ ਅੱਜ ਉਹਦੀ ਜੀ, ਤੇ ਤੁਸੀਂ ਦੇਖੋ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ ਸ਼ਹਿਰ ਦੇ ਵਿੱਚ। ਤਕਰੀਬਨ ਕੋਈ ਐਸਾ ਦਿਨ ਨਹੀਂ ਪੈਂਡਿੰਗ ਜਿਸ ਦਿਨ ਕੋਈ ਓਪਨਿੰਗ ਨਾ ਹੁੰਦੀ ਹੋਵੇ। ਤੇ ਮਤਲਬ ਇਹ ਸਾਰੇ ਸ਼ਹਿਰ ਲਈ ਬੜਾ ਖੁਸ਼ੀ ਦਾ ਪਲ ਹੈ, ਉਹਨਾਂ ਨੂੰ ਇੰਨੇ ਵਧੀਆ ਐਮਐਲਏ ਮਿਲੇ ਆ ਤੇ ਸਾਰੇ ਸ਼ਹਿਰ ਦੇ ਵਿੱਚ ਤਕਰੀਬਨ ਸਾਰੀ ਡਿਵੈਲਪਮੈਂਟ ਹੋ ਰਹੀ ਹੈ। ਤੋ ਅਸੀਂ ਤਕਰੀਬਨ ਸਾਰੇ ਧੰਨਵਾਦੀ ਹਾਂ ਚੌਧਰੀ ਮਦਨ ਲਾਲ ਬੱਗਾ ਜੀ ਦੇ, ਜਿਹੜੇ ਸ਼ਹਿਰ ਦੇ ਵਿੱਚ ਇਹ ਸਾਰੀ ਪ੍ਰੋਗਰੈਸ ਕਰ ਰਹੇ ਨੇ।
ਅੱਜ ਵਾਰਡ ਨੰਬਰ 91 ਜੋ ਬੁੱਢੇ ਨਾਲੇ ਦਾ ਪ੍ਰੋਜੈਕਟ ਕਾਫੀ ਦੇਰ ਤੋਂ, ਮਤਲਬ ਮੈਂ ਕਹਿ ਸਕਦਾ 5.5-6 ਸਾਲ ਤੋਂ ਲਟਕਿਆ ਹੋਇਆ ਸੀ, ਉਹ ਤਕਰੀਬਨ ਪਾਈਪਲਾਈਨ ਪੈਣ ਵਾਲੀ ਸੀ। ਪਾਈਪਲਾਈਨ ਪਾ ਕੇ ਅੱਜ ਅਸੀਂ ਸੜਕ ਦਾ ਜੋ ਪਿਛਲੇ ਦਿਨੀ ਐਸਟੀਮੇਟ ਬਣਾ ਕੇ, ਪਾਸ ਕਰਵਾ ਕੇ, ਵਰਕ ਆਰਡਰ ਕਰਵਾ ਕੇ ਅੱਜ ਕੰਮ ਸਟਾਰਟ ਕੀਤਾ। ਇਹ ਤਕਰੀਬਨ 82 99 ਲੱਖ ਦਾ ਪ੍ਰੋਜੈਕਟ ਹੈ, ਜਿਹੜਾ ਰੇਲਵੇ ਲਾਈਨ ਤੋਂ ਲੈ ਕੇ ਚੰਦਰਨਗਰ ਪੁਰੀ ਤੱਕ ਜਾਣਾ ਹੈ।
ਤੇ ਕਿੰਨੀ ਦੇਰ ਪਹਿਲੇ ਦੀ ਸੜਕ ਬਣੀ ਸੀ, ਹੁਣ ਜਿਹੜੀ ਬਣ ਰਹੀ ਹੈ?
ਇਹ ਤਕਰੀਬਨ ਕਾਫੀ ਸਾਲ ਪਹਿਲੇ ਬਣੀ ਸੀਗੀ ਔਰ ਤਕਰੀਬਨ ਜਿਹੜਾ ਦਰਿਆ ਦਾ 650 ਕਰੋੜ ਦਾ ਪ੍ਰੋਜੈਕਟ ਹੈ, ਇਹਦੇ ਵਿੱਚ ਪਾਈਪਲਾਈਨ ਪੈਣੇ ਸੀਗੇ, ਜਿਹੜਾ ਬੁੱਢੇ ਨਾਲੇ ਦਾ, ਡਾਈਆਂ ਦਾ, ਸੀਵਰ ਦਾ ਪਾਣੀ ਜਾਣਾ ਹੈ, ਉਹ ਅਸੀਂ ਲਾਈਨਾਂ ਪਾਈਆਂ ਨੇ। ਲਾਈਨਾਂ ਪਾਉਣ ਤੋਂ ਬਾਅਦ ਸੜਕ ਸਾਰੀ ਡੈਮੇਜ ਹੋ ਗਈ ਸੀਗੀ। ਅੱਜ ਅਸੀਂ ਹੁਣ ਦੁਬਾਰਾ ਤੋਂ ਸਟਾਰਟ ਕਰਕੇ ਪਬਲਿਕ ਵਾਸਤੇ, ਪਬਲਿਕ ਦੇ ਸੁੱਖ ਸਹੂਲਤਾਂ ਵਾਸਤੇ ਅਸੀਂ ਦੁਬਾਰਾ ਤੋਂ ਨਵੀਂ ਬਣਾਉਣ ਜਾ ਰਹੇ ਹਾਂ। ਇੱਥੇ ਤਕਰੀਬਨ 99 ਲੱਖ ਦੀ ਲਾਗਤ ਹੈ। ਤਕਰੀਬਨ ਸਾਡੇ ਪੁਰਾਣੇ ਸ਼ਹਿਰ ਨੂੰ ਸਿਵਲ ਲਾਈਨ ਨਾਲ ਜੋੜਦੀ ਹੈ। ਤਕਰੀਬਨ ਇਹਦੇ ਵਿੱਚ ਲਗਾਤਾਰ ਸਾਡੇ 5-6 ਵਾਰਡ ਪੈਂਦੇ ਨੇ ਔਰ ਸੱਜੇ ਪਾਸੇ ਵਾਲੇ ਵੀ ਵਾਰਡ ਪੈਂਦੇ ਨੇ। ਸਾਰੇ ਟਰਨਲ ਸ਼ਹਿਰ ਨੂੰ ਟ੍ਰੈਫਿਕ ਨੂੰ ਬਹੁਤ ਵੱਡੀ ਸਮੱਸਿਆ ਦਾ ਹੱਲ ਹੋਣਾ ਹੈ।
ਮਟੀਰੀਅਲ ਸਰ ਕਿਸ ਤਰ੍ਹਾਂ ਦਾ ਜੀ ਮਟੀਰੀਅਲ?
ਮਟੀਰੀਅਲ ਏ ਕਲਾਸ ਹੋਏਗਾ। ਤੁਸੀਂ ਦੇਖ ਰਹੇ ਹੋ, ਕੁਆਲਿਟੀ ਨਾਲ ਸਾਡਾ ਕੋਈ ਕੰਪਰੋਮਾਈਜ਼ ਨਹੀਂ, ਕਿਉਂਕਿ ਜਦੋਂ ਜਦੋਂ ਸੜਕਾਂ ਬਣਦੀਆਂ ਨੇ ਕਿ ਉਹ ਲੋਕਾਂ ਦੇ ਹਿੱਤ ਵਾਸਤੇ ਬਣਾਈ ਜਾਂਦੀਆਂ ਨੇ। ਜੇ ਉਹਦੇ ਵਿੱਚ ਕੁਆਲਿਟੀ ਨਾਲ ਅਸੀਂ ਕੰਪਰੋਮਾਈਜ਼ ਕਰਕੇ ਚੱਲਾਂਗੇ ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋਏਗਾ। ਇਹਦੇ ਵਿੱਚ ਕੋਈ ਕੁਆਲਿਟੀ ਕੰਟਰੋਲ ਦੇ ਵਿੱਚ ਕੋਈ ਕਿਸੇ ਦਾ ਬੈਨੀਫਿਟ ਲਈ ਕਿਸੇ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਔਰ ਮੇਰੀ ਨਿਗਰਾਨੀ ਹੇਠ, ਮੈਂ ਆਪ ਖੁਦ ਨਿਗਰਾਨੀ ਕਰਦਾ, ਔਰ ਇਹਦੀ ਮੈਂ ਕਮੇਟੀ ਵੀ ਬਣਾ ਦਾਂਗਾ ਪੰਜ ਮੈਂਬਰੀ, ਜਿਹੜੀ ਬਿਲਕੁਲ ਇਹਦਾ ਨਿਗਰਾਨ ਵੀ ਕਰੇਗੀ। ਔਰ ਅਸੀਂ ਤਕਰੀਬਨ ਮੈਂ ਅੱਗੇ ਵੀ ਤੁਹਾਨੂੰ ਬੋਲਦੇ ਹਾਂ ਕਿ 5 ਸਾਲ ਲਗਾਤਾਰ ਜਿਹੜਾ ਠੇਕੇਦਾਰ ਨਾਲ ਸੰਬੰਧਿਤ ਰਹੇਗਾ, ਜਿੱਥੇ ਜਿੱਥੇ ਵੀ ਕੋਈ ਵੈਸੇ ਕਿਤੇ ਨੁਕਸਾਨ ਹੋਏਗਾ ਸੜਕ ਦਾ, ਉਹ ਠੇਕੇਦਾਰ ਪਾਬੰਦ ਹੋਏਗਾ ਇਹਨੂੰ ਦੁਬਾਰਾ ਤੋਂ ਬਣਾ ਕੇ ਦੇਣ 'ਚ।
ਤੇ ਕਿੰਨਾ ਸਮਾਂ ਲੱਗੇਗਾ ਜੀ ਸੜਕ ਪੂਰੀ ਕੰਪਲੀਟ ਹੋਣ?
ਇਹ ਤਕਰੀਬਨ 2-3 ਦਿਨ ਦਾ ਮੈਟਰ ਹੈ ਜੀ, 3 ਦਿਨ 4 ਦਿਨ 'ਚ ਅਸੀਂ ਕੰਪਲੀਟ ਕਰ ਦੇਣੀ ਹੈ।
ਲੋਕਾਂ ਨੂੰ ਕੋਈ ਸਰ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਅਪੀਲ ਇਹੀ ਹੈ ਤੁਹਾਡੇ ਮਾਧਿਅਮ ਤੋਂ ਕਿ ਇਹ ਤੁਹਾਡੇ ਹਿੱਤ ਵਾਸਤੇ ਬਣ ਰਹੀ ਹੈ, ਤੁਹਾਡੇ ਪ੍ਰਯੋਗ ਕਰਨ ਵਾਸਤੇ ਬਣ ਰਹੀ ਹੈ, ਤੁਹਾਡੇ ਸੁੱਖ ਸਹੂਲਤਾਂ ਵਾਸਤੇ ਬਣ ਰਹੀ ਹੈ। ਇਹਦਾ ਤੁਸੀਂ ਆਪ ਧਿਆਨ ਕਰਨਾ ਹੈ। ਇਹਨੂੰ ਹੁਣ ਦੁਬਾਰਾ ਪੱਟਣਾ ਨਹੀਂ। ਜੇ ਕੋਈ ਕਿਸੇ ਨੇ ਸੀਵਰ ਦਾ ਕਨੈਕਸ਼ਨ, ਪਾਣੀ ਦਾ ਕਨੈਕਸ਼ਨ ਲੈਣਾ, ਉਹ ਲੈ ਸਕਦੇ ਨੇ। ਉਸ ਤੋਂ ਬਾਅਦ ਅਸੀਂ ਜਦੋਂ ਸੜਕ ਬਣ ਜਾਣੀ ਹੈ, ਫਿਰ ਅਸੀਂ ਕਿਸੇ ਨੂੰ ਪੱਟਣ ਨਹੀਂ ਦੇਣੀ।
ਸਰ, ਤੁਹਾਡੀ ਸਰਕਾਰ ਆਉਣ ਤੇ ਨਹਿਰਾਂ